ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ।
ਲੈ ਵੀ Motorcycle ਦੱਸੋ ਪਹਿਲਾਂ ਕਿਵੇਂ ਲੱਗਿਆ?
ਐਨ ਸਿਰਾ ਲੱਗਿਆ ਜੀ, ਬਹੁਤ ਵਧੀਆ।
ਸਿਰਾ ਲੱਗਿਆ ਜੀ?
ਹਾਂ ਜੀ, ਰੂਹ ਖੁਸ਼ ਹੋ ਗਈ ਦੇਖ ਕੇ।
ਪੂਰੀ ਰੂਹ ਖੁਸ਼ ਹੋ ਗਈ।
ਹਾਂ ਜੀ, ਹਾਂ।
ਤੇ ਇਹ Motorcycle ਤੁਹਾਡਾ ਪਹਿਲਾਂ ਵੀ ਹੈ? ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਇੱਕ ਅਨੋਖਾ ਜਿਹਾ Motorcycle ਤੁਹਾਨੂੰ ਦਿਖਾਵਾਂਗੇ, ਬਹੁਤ ਹੀ ਘੈਂਟ ਲੁੱਕ ਦੇ ਵਿੱਚ ਬਣਿਆ ਤੇ ਬਹੁਤ ਹੀ ਸੋਹਣਾ ਬਾਈ। ਬਾਕੀ ਤੁਹਾਨੂੰ ਕਮੈਂਟਾਂ 'ਚ ਸਾਨੂੰ ਦੱਸਿਓ ਜ਼ਰੂਰ ਤੇ ਕਿਵੇਂ ਬਣਿਆ, ਕੋਈ ਵਾਧ ਘਾਟ ਹੋਈ ਤਾਂ ਵੀ ਸਾਨੂੰ ਦੱਸਿਆ ਕਰੋ, ਕਿਉਂਕਿ ਆਉਣ ਵਾਲੇ ਵੀਡੀਓ ਦੇ ਵਿੱਚ ਅਸੀਂ ਉਹ ਸੁਧਾਰ ਕਰ ਰਹੀਏ ਚੀਜ਼ ਦਾ। ਕਿਸੇ ਵੀ ਚੀਜ਼ ਦੀ ਤੁਹਾਨੂੰ ਲੱਗੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਲੈ ਵੀ ਆਜੋ, ਤੁਹਾਨੂੰ ਦਿਖਾਉਂਦੇ ਆ Motorcycle. ਲੈ ਵੀ ਦੋਸਤੋ, ਜਿਹੜਾ Motorcycle ਆਪਾਂ ਤਿਆਰ ਕੀਤਾ ਸੀ, ਪਹਿਲਾਂ ਤੁਸੀਂ Motorcycle ਦੇਖੋ ਤੇ ਫਿਰ ਬਾਈਆਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਸਾਰੀ ਸਾਈਡ ਵਗੈਰਾ ਦੇਖੋ, ਕੱਲੀ ਕੱਲੀ ਚੀਜ਼ ਦੇਖੋ, ਠੀਕ ਹੈ ਜੀ। ਦੇਖ ਸਕਦੇ ਹੋ ਬਾਈ, ਕਿਹੜੇ ਕਿਹੜੇ ਵੀਰਾਂ ਨੂੰ ਸ਼ੌਂਕ ਹੈ ਸਾਨੂੰ ਉਹ ਵੀ ਦੱਸਿਆ ਕਰੋ ਬਾਈ, ਕਿਉਂਕਿ ਬਹੁਤ ਘੱਟ ਵੀਰਾਂ ਲਵੇ ਇਹ ਗੱਡੀ ਦੇਖਣ ਨੂੰ ਮਿਲਦੀ ਹੈ। ਬਹੁਤ ਬਾਈ ਤਾਂ ਦਰਸ਼ਨ ਪਾਉਣ ਨੂੰ ਦੱਸਦੇ ਨੇ ਕਹਿੰਦੇ। ਲੈ ਵੀ ਇਹ ਗੱਡੀ ਬਹੁਤ ਘੱਟ ਵੀਰਾਂ ਲਵੇ ਮਿਲਦੀ ਹੈ, ਕਿਉਂਕਿ ਜਿਹੜੇ ਵੀਰ ਪੁਰਾਣੇ ਹੁੰਦੇ ਨੇ ਉਹਨਾਂ ਨੂੰ ਸ਼ੌਂਕ ਹੁੰਦਾ ਇਹਨਾਂ ਚੀਜ਼ਾਂ ਦਾ, ਇਸ ਕਰਕੇ ਸਾਰੇ ਤਿਆਰ ਕਰਵਾਉਂਦੇ ਨੇ। ਲੈ ਵੀ ਕਿਹੜੇ ਕਿਹੜੇ ਵੀਰਾਂ ਨੂੰ ਇਹ ਚੀਜ਼ਾਂ ਦਾ ਸ਼ੌਂਕ ਆ, ਸਾਨੂੰ ਕਮੈਂਟਾਂ ਦੇ ਵਿੱਚ ਮੈਸੇਜ ਜ਼ਰੂਰ ਪਾਇਓ ਬਈ, ਕਿਉਂਕਿ ਇਹ ਚੀਜ਼ਾਂ ਅੱਜ ਕੱਲ੍ਹ ਖਤਮ ਹੋ ਚੁੱਕੀਆਂ ਨੇ ਤੇ ਬਾਈ ਜਿਹੜੇ ਹੈਗੇ ਨੇ ਪੁਰਾਣੀ ਗੱਡੀਆਂ ਨੂੰ ਦੁਬਾਰੇ ਰੀਸਟੋਰ ਕਰਾਉਂਦੇ ਨੇ ਬਾਈ। ਦੇਖੋ, ਤੇ ਇਹਨਾਂ ਦਾ ਸਮਾਨ ਵੀ ਕਾਫੀ ਔਖਾ ਮਿਲਦਾ, ਪਰ ਜਿਹੜੇ ਸ਼ੌਂਕ ਵਾਲੇ ਬੰਦੇ ਨੇ ਉਹ ਜ਼ਰੂਰ ਤਿਆਰ ਕਰਵਾਉਂਦੇ ਨੇ, ਭਾਵੇਂ ਜਿੰਨਾ ਮਰਜ਼ੀ ਟਾਈਮ ਲੱਗ ਜੇ ਬਾਈ। ਦੇਖ ਸਕਦੇ ਹੋ, ਤੇ ਬਾਈ ਨੇ ਪੈਸੇ ਵੀ ਵਧੀਆ ਲਾਏ ਨੇ ਤੇ ਗੱਡੀ ਵੀ ਸਿਰਾ ਬਣੀ ਹੈ। ਲੈ ਤੇ ਆਜੋ ਤੁਹਾਨੂੰ ਕਰਾਉਂਦੇ ਆ ਬਾਈਆਂ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਵਧੀਆ ਜੀ।
ਲੈ ਵੀ Motorcycle ਦੱਸੋ ਪਹਿਲਾਂ ਕਿਵੇਂ ਲੱਗਿਆ?
ਐਨ ਸਿਰਾ ਲੱਗਿਆ ਜੀ, ਬਹੁਤ ਵਧੀਆ।
ਸਿਰਾ ਲੱਗਿਆ ਜੀ?
ਹਾਂ ਜੀ, ਰੂਹ ਖੁਸ਼ ਹੋ ਗਈ ਦੇਖ ਕੇ।
ਪੂਰੀ ਰੂਹ ਖੁਸ਼ ਹੋ ਗਈ।
ਹਾਂ ਜੀ, ਹਾਂ।
ਤੇ ਇਹ Motorcycle ਤੁਹਾਡਾ ਪਹਿਲਾਂ ਵੀ ਲੈਤਾ ਸੀ?
ਇਹ ਆਪਾਂ ਨੂੰ ਹੋ ਗਈ 10-12 ਸਾਲ ਲੈਤੇ ਨੂੰ।
ਅੱਛਾ ਅੱਛਾ ਜੀ, ਤੁਹਾਨੂੰ ਵੀਡੀਓ ਦੇਖਦੇ ਹੋਗੇ ਸਾਡੀ?
ਹਾਂ ਜੀ, ਹਾਂ। ਹਾਂ, ਤੁਹਾਡੀਆਂ ਵੀਡੀਓ ਬਹੁਤ ਦੇਖਦਾ ਸੀ ਮੈਂ, ਫਿਰ ਮੇਰੇ ਵੀ ਮਹਾਂ ਚੱਲ ਆਪਣੇ ਵਾਲਾ ਤਿਆਰ ਕਰਾਈਏ Motorcycle.
ਠੀਕ ਹੈ ਠੀਕ ਹੈ ਜੀ। ਇਹ ਚੀਜ਼ਾਂ ਬਹੁਤ ਘੱਟ ਮਿਲਦੀਆਂ ਨੇ, ਇਹ ਬਹੁਤ ਘੱਟ ਬਾਈ ਨਾ ਇਨ ਚੀਜ਼ਾਂ ਨੂੰ ਸਾਂਭ ਕੇ ਰੱਖਦੇ ਨੇ।
ਹਾਂਜੀ। ਹਾਂਜੀ, ਹਾਂ।
ਹਾਂ, ਕਿਉਂਕਿ ਹਰੇਕ ਬਾਈ ਨੂੰ ਸ਼ੌਂਕ ਹੁੰਦਾ ਯਾਰ ਮੇਰੀ ਪੁਰਾਣੀ ਚੀਜ਼ ਹੈ ਤਾਂ ਆਪਾਂ ਇਹ ਤੇ ਕਮਾਈ ਕਰੀਏ, ਕੋਈ ਵੀ ਆਪਦਾ ਮਨ ਦੀ ਚਾਹਤ ਹੁੰਦੀ ਹੈ ਵੀ ਇਹ ਚੀਜ਼ ਨੂੰ ਹੀਰਾ ਬਣਾਈਏ।
ਹਾਂਜੀ। ਕੁਛ ਆਇਆ ਮੇਰੇ ਡੈਡੀ ਦਾ ਵਧੀਆ ਪਸੰਦੀਦਾ ਸੀ Motorcycle.
ਅੱਛਾ ਅੱਛਾ ਜੀ, ਤੁਹਾਡੇ ਡੈਡੀ ਦੀ ਪਸੰਦ ਦੀ ਗੱਡੀ ਹੈ।
ਹਾਂ ਹਾਂ, ਐਂ ਵੀ ਉਹਨਾਂ ਦੀ,
ਐਵਰੇਜ ਪੱਖੋਂ ਬਹੁਤ ਵਧੀਆ ਬਾਈ ਇਹ।
ਅੱਛਾ, ਐਵਰੇਜ ਪੱਖੋਂ ਤੋਂ।
ਇਹਨਾਂ ਦੀ ਐਵਰੇਜ ਬਹੁਤ ਆ, ਐਂ ਆ ਵੀ ਇੱਕ ਯਾਦਗਾਰ ਵੀ ਰਹੀ ਉਹਨਾਂ ਦੀ।
ਹਾਂਜੀ ਹਾਂਜੀ, ਸਹੀ ਗੱਲ ਹੈ।
ਹਾਂਜੀ।
ਚਲੋ ਯਾਦਗਾਰੀ ਵੀ ਚੀਜ਼ ਰਹਿ ਜਾਂਦੀ ਹੈ, ਉਹਦੀ ਰੱਖਣਾ ਬਹੁਤ ਜ਼ਰੂਰੀ ਚੀਜ਼ਾਂ ਨੇ।
ਹੋਰ ਬਾਈ। ਹਾਂਜੀ, ਹਾਂ।
ਅੱਜ ਕੱਲ੍ਹ ਕੋਈ ਬੰਦਾ ਨਾ ਪੁਰਾਣੀ ਚੀਜ਼ਾਂ ਨੂੰ ਸਾਂਭਦਾ ਨਹੀਂ ਹੈਗਾ, ਕਿਉਂਕਿ ਇਹ ਸਾਂਭਣੀ ਬਹੁਤ ਜ਼ਰੂਰੀ ਹੈ,
ਸਾਹਮਣੇ ਜ਼ਰੂਰੀ ਹੈ ਬਾਈ।
ਹਾਂਜੀ, ਹਾਂ।
ਸਮਾਈ ਦੇ ਨਾਲ ਹੀ ਹੈ ਬਈ।
ਹਾਂਜੀ।
ਲੈ ਵੀ ਤੁਹਾਨੂੰ ਜੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਲੈਣਾ ਜੀ, ਠੀਕ ਹੈ। ਦੇਖਦੇ ਆ ਕਿਹੜੇ ਕਿਹੜੇ ਵੀਰਾਂ ਨੇ ਕੈਲੀਬਰ ਚਲਾਇਆ, ਤਾਂ ਕਮੈਂਟਾਂ 'ਚ ਜੈਸ ਜ਼ਰੂਰ ਲਿਖਿਓ।